ਦੇਰ ਨਹੀਂ ਕਰੀ, ਮਾਈ ਬਾਦਸ਼ਾਹ ਨੂੰ ਕਹਿਣ ਲੱਗੀ ਆ, ਮਾਤਾ। ਹਾਂ ਬੇਟੀ। ਵੀ ਹੁਣ ਮਹਿਲ ਦੇ ਵਿੱਚ ਕੋਈ ਮਾਂ ਸਵੇਦਾ ਬਚੀ ਨਹੀਂ। ਮਾਈ, ਹੁਣ ਨਹੀਂ ਦਿਲ ਲੱਗਦਾ ਇਸ ਮਹਿਲ ਦੇ ਦਰਬਾਰ। ਤੂੰ ਵੀ ਰੰਡੀ ਐ, ਮੈਂ ਵੀ ਰੰਡੀ, ਮੈਂ ਵੱਲ ਰੰਡਾ ਮਾਰੂ ਹੋ ਗਿਆ ਦੇਖ। ਕਹਿਣ ਲੱਗੀ ਆ, ਮਾਤਾ, ਹੁਣ ਤੂੰ ਐਂ ਕਰ, ਚਾਰ ਕੁਹਾ ਸੱਦ ਲਾ, ਚਾਰ ਕੁਹਾ ਸੱਦ ਕੇ ਮੇਰਾ ਡੋਲਾ ਕਸਾ ਦੇ। ਆਹ ਬੋਲਦੀ ਬਾਛਲ ਮਾਈ, ਆਹ ਬੋਲਦੀ ਬਾਛਲ ਮਾਈ, ਸੁਣ ਲੈ ਬੇਟੀ ਮੇਰੀ।
ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਹਾਂਜੀ, ਅੱਜ ਦਿਨ ਹੈਗਾ ਏ ਮੰਗਲਵਾਰ ਦਾ ਤੇ ਆਪਾਂ ਵਲੌਗ ਸਟਾਰਟ ਕੀਤਾ ਅੱਜ ਸ਼ਾਮ ਤੋਂ। ਸਵੇਰ ਦਾ ਮੈਂ ਵਲੌਗ ਕੋਈ ਸਟਾਰਟ ਨਹੀਂ ਕੀਤਾ ਹੈਗਾ ਅੱਜ। ਅੱਜ ਮੈਂ ਸ਼ਾਮ ਤੋਂ ਹੀ ਵਲੌਗ ਬਣਾਉਣ ਲੱਗੀ ਹਾਂ। ਤੇ ਹੁਣ ਆਪਾਂ ਤੁਸੀਂ ਜਿਹੜਾ ਪਿੱਛੇ ਵੀਡੀਓਜ਼ ਦੇਖ ਚੁੱਕੇ ਹੋ, ਇਹ ਸੀਗੇ ਸਾਡੇ ਦਰਵਾਜ਼ੇ ਛਟੀਆਂ, ਮਤਲਬ ਕਿ ਸ਼ਾਪਸ ਦੂਜੀ ਸਾਈਡ ਲੱਗੀਆਂ ਹੁੰਦੀਆਂ ਨੇ, ਇਹ ਦਰਵਾਜ਼ੇ ਛਟੀਆਂ ਸੀਗੀਆਂ। ਤੇ ਸ਼ਾਇਦ ਪਾਪਾ ਹਜੇ ਆਏ ਨਹੀਂ ਹੈਗੇ, ਉਹ ਮੈਨੂੰ ਲੱਗਦਾ ਸਾਢੇ ਕੁ ਨੌ ਦਾ ਟਾਈਮ ਹੋ ਗਿਆ, ਹਜੇ ਆਏ ਨਹੀਂ ਹੈਗੇ। ਅਸੀਂ ਸਾਢੇ ਕੁ ਅੱਠ ਵਜੇ ਮੱਥਾ ਟੇਕਣ ਗਏ ਸੀਗੇ, ਫਿਰ ਮੈਂ ਮਨਪ੍ਰੀਤ ਦੀਦੀ ਨਾਲ ਚਲੇ ਗਈ ਸੀਗੀ ਮੱਥਾ ਟੇਕਣ ਵਾਸਤੇ। ਤੇ ਜਿਹੜੀਆਂ ਸ਼ਾਪਸ ਨੇ ਉਹ ਦੂਜੀਆਂ ਮਾੜੀ ਤੇ ਲੱਗੀਆਂ ਹੁੰਦੀਆਂ ਨੇ, ਹਨਾ। ਤੇ ਸਹਿਜ ਦੇ ਪਾਪਾ ਹੁੰਦੇ ਨੇ ਫਿਰ ਤਾਂ ਅਸੀਂ ਜਾ ਕੇ ਆਉਂਦੇ ਹੁੰਦੇ ਹਾਂ ਉੱਥੇ। ਤੇ ਅੱਜ ਫਿਰ ਅਸੀਂ ਗਏ ਨਹੀਂ ਹੈਗੇ ਕਿਉਂਕਿ ਹਜੇ ਸਹਿਜ ਦੇ ਪਾਪਾ ਆਏ ਨਹੀਂ। ਫਿਰ ਬਸ ਹੁਣ ਆ ਕੇ ਮੈਂ ਆਪਣਾ ਸਬਜ਼ੀ ਦੀ ਤਿਆਰੀ ਕਰਨ ਲੱਗ ਗਈ। ਫਿਰ ਮੈਂ ਕਿਹਾ ਸਵੇਰੇ ਵੀ ਮੈਨੂੰ ਔਖਾ ਹੋਊਗਾ ਸਵੇਰੇ ਬਣਾਉਣੀ, ਹੈ ਨਾ, ਸਾਜਰੇ ਵੀ ਥੋੜ੍ਹਾ ਔਖਾ ਲੱਗਦਾ ਮੈਨੂੰ, ਹੈ ਨਾ, ਸਵੇਰੇ ਸਾਜਰੇ ਸਬਜ਼ੀ ਬਣਾਉਣੀ। ਤੇ ਕਿਉਂਕਿ ਮੈਨੂੰ ਸਵੇਰੇ ਕੰਮ ਬਹੁਤ ਹੁੰਦਾ, ਦੋਨੇ ਬੱਚਿਆਂ ਦੇ ਸਿਰ ਵੀ ਬਣਾ ਵਾਹੁਣੇ ਹੁੰਦੇ ਨੇ। ਇੱਧਰ ਆਪਾਂ ਨੇ ਆਇਲ ਰੱਖ ਲਿਆ ਗਰਮ ਤੇ ਇੱਧਰ ਆਪਾਂ ਨੇ ਪੇਸਟ ਤਿਆਰ ਕਰ ਲਿਆ ਅਦਰਕ, ਲਸਣ, ਪਿਆਜ਼, ਹਰੀ ਮਿਰਚ, ਲਾਲ ਟਮਾਟਰ ਦਾ। ਆਪਾਂ ਬਣਾਵਾਂਗੇ ਅੱਜ ਗ੍ਰੇਵੀ ਵਾਲੀ ਅਰਬੀ। ਤੇ ਇੱਧਰ ਆਪਾਂ ਅਰਬੀ ਕਟਿੰਗ ਕਰ ਲਈ। ਇਹ ਮੈਂ ਰੈਸਪੀ ਬਰਕਤ ਦੀ ਤੋਂ ਦੇਖੀ ਸੀਗੀ, ਹੈ ਨਾ, ਪ੍ਰਵਿੰਦਰ ਦੀਦੀ ਤੋਂ। ਤੇ ਪ੍ਰਵਿੰਦਰ ਦੀਦੀ ਦੀ ਰੈਸਪੀ ਜਾਣੀ ਮੈਂ ਥੋੜ੍ਹੀ ਜਿਹੀ ਆਪਣੇ ਤਰੀਕੇ ਨਾਲ ਬਣਾਉਂਗੀ, ਹੈ ਨਾ, ਕਿਉਂਕਿ ਉਹ video ਹੁਣ ਜੇ ਤਾਂ ਆਪਾਂ ਪੂਰੀ video ਲਾ ਕੇ ਬਣਾਈਏ ਫਿਰ ਤਾਂ ਹੋ ਜੂ, ਫਿਰ ਮੈਂ ਜਦ video ਦੀਦੀ ਦੀ ਦੇਖਣ ਲੱਗ ਗਈ ਫਿਰ ਮੇਰੀ ਮੇਰੀ ਆਪਣੀ video ਨਹੀਂ ਬਣਨੀ ਹੈਗੀ, ਹੈ ਨਾ, ਤਾਂ ਕਰਕੇ ਤੇ ਮੈਂ video ਨਹੀਂ ਦੇਖਦੀ ਹੈਗੀ। ਮੈਂ ਬਸ ਮੈਨੂੰ ਇੰਨਾ ਕੁ ਪਤਾ ਵੀ ਹਾਂ ਕਿਵੇਂ ਜੇ ਬਣਾਈ ਸੀ ਥੋੜ੍ਹੀ ਬਹੁਤੀ, ਚਲੋ ਅੱਧਾ ਕੁ ਆਪਣਾ ਯੋਗਦਾਨ ਹੋ ਜੂ, ਅੱਧਾ ਕੁ ਦੀਦੀ ਦਾ ਯੋਗਦਾਨ ਹੋ ਜੂਗਾ। ਤੇ ਮੱਥਾ ਅਸੀਂ ਟੇਕ ਆਏ, ਉਹ ਮੈਂ ਭੁੱਲ ਕੇ ਨਾ ਉਹ ਪਾਉਣ ਲੱਗੀ ਸੀਗੀ ਜੀਰਾ, ਪਰ ਮੈਂ ਪਹਿਲਾਂ ਅਰਬੀਆਂ ਪਾਉਣੀਆਂ ਨੇ। ਆਇਲ ਗਰਮ ਹੋ ਗਿਆ, ਬਸ ਇਹਨਾਂ ਨੂੰ ਆਪਾਂ ਨਾ ਫਰਾਈ ਕਰਨਾ ਅਰਬੀਆਂ ਨੂੰ।
ਇਹ ਮੈਂ ਚੰਗੀ ਤਰ੍ਹਾਂ ਧੋ ਲਈਆਂ ਸੀਗੀਆਂ, ਕਾਫੀ ਪਾਣੀ ਚ ਨੂੰ ਕੱਢ ਲਈਆਂ ਸੀਗੀਆਂ, ਵਾਸ਼ ਕਰ ਲਈਆਂ ਸੀ ਚੰਗੀ ਤਰ੍ਹਾਂ। ਦੇਖੋ ਜੀ, ਆਪਾਂ ਪਾ ਲਈਆਂ ਆਇਲ ਦੇ ਵਿੱਚ। ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਫਰਾਈ ਕਰ ਲੈਣਾ। ਤੇ ਮੈਂ ਥੋੜਾ ਜਿਹਾ ਫੋਨ ਰੱਖ ਲਵਾਂ ਸਟੈਂਡ ਤੇ, ਤੁਹਾਡੇ ਨਾਲ ਮਾਰਦੇ ਹਾਂ ਗੱਲਾਂ ਬਾਤਾਂ। ਤੇ ਸਾਰੇ ਜਾਣੇ ਮੇਰੇ ਵਲੌਗ ਨੂੰ ਪਿਆਰ ਜ਼ਰੂਰ ਦਿਆ ਕਰੋ, ਵਲੌਗ ਜ਼ਰੂਰ ਦੇਖਿਆ ਕਰੋ, ਹਨਾ। ਤੇ ਅੱਜ ਮੈਂ ਕੱਪੜੇ ਵੀ ਨਹੀਂ ਧੋਤੇ ਹੈਗੇ। ਸਾਰੇ ਜਾਣੇ ਦੱਸੋ ਵੀ ਤੁਹਾਡੇ ਮੀਂਹ ਆਇਆ ਸੀਗਾ ਅੱਜ? ਨਾ ਸਾਢੇ ਸੱਤ ਵਜੇ ਉਹ ਇੰਨਾ ਮੀਂਹ, ਸੱਤ ਸਵਾ ਸੱਤ ਵਜੇ ਬਹੁਤ ਜ਼ਿਆਦਾ ਕਾਲੀ ਘਟਾ, ਬਹੁਤ ਕਾਲੀ ਘਟਾ ਚੜ੍ਹ ਕੇ ਆ ਗਈ ਸੀਗੀ। ਔਰ ਬਾਰਿਸ਼ ਵੀ ਐਨ ਫੁੱਲ ਹੋਈ ਆ, ਬਹੁਤ ਬਾਰਿਸ਼ ਹੋਈ ਆ। ਤੇ ਅਭੀ ਤਾਂ ਅੱਜ ਘਰ ਸੀਗਾ, ਅਭੀ ਸੀਗਾ ਅੱਜ ਰਾਤ ਬਿਮਾਰ ਹੋ ਗਿਆ ਸੀ ਉਹ, ਉਹਨੂੰ ਕੋਲਡ ਹੋ ਗਿਆ ਸੀ ਕਾਫੀ ਜ਼ਿਆਦਾ, ਫੀਵਰ ਹੋ ਗਿਆ ਸੀ। ਫਿਰ ਮੈਂ ਨਾ ਉਹਨੂੰ ਘਰੇ ਰੱਖ ਲਿਆ ਸੀ ਕਿਉਂਕਿ ਉਹਨਾਂ ਦੇ ਐਗਜ਼ਾਮ ਹੋਣੇ ਆ। ਫਿਰ ਮੈਂ ਕਿਹਾ ਪਹਿਲਾਂ ਪਹਿਲਾਂ ਠੀਕ ਕਰ ਲਈਏ। ਹੁਣ ਵੀ ਲਿਸਨਿੰਗ ਚੱਲਦੇ ਨੇ, ਰਿਟਨ ਤੇ ਲਿਸਨਿੰਗ ਚੱਲਦੇ ਨੇ, ਰਿਟਨ ਹੋਣੇ ਨੇ ਹਜੇ, ਸਪੀਕਿੰਗ ਤੇ ਲਿਸਨਿੰਗ ਚੱਲਦੇ ਨੇ। ਤੇ ਉਹ ਹਲੇ ਮੈਂ ਕਿਹਾ ਵੀ ਦੂਜੇ ਹਜੇ ਸ਼ੁਰੂ ਹੋਣੇ ਆ, ਵੀ ਉਹਨਾਂ ਦਾ ਜ਼ਿਆਦਾ ਔਖਾ ਹਨਾ। ਵੀ ਅੱਜ ਵੈਸੇ ਇਹਦਾ ਹੈ ਵੀ ਨਹੀਂ ਸੀਗਾ ਕੋਈ, ਫਿਰ ਮੈਂ ਤਾਂ ਹੀ ਅੱਜ ਇਹਨੂੰ ਛੁੱਟੀ ਕਰਵਾ ਲਈ। ਮੈਂ ਕਿਹਾ ਤੂੰ ਰੈਸਟ ਕਰ ਅੱਜ ਘਰੇ ਰਹਿ ਕੇ। ਸਹਿਜ ਦੇ ਪਾਪਾ ਤੋਂ ਬਿਨਾਂ ਨਾ ਸਾਨੂੰ ਮਜ਼ਾ ਜਿਹਾ ਨਹੀਂ ਆਉਂਦਾ ਹੈਗਾ ਮੇਲਾ ਦੇਖਣ ਦਾ। ਬਸ ਕਰ ਭਾਈ। ਪਰ ਉਹ ਵੀ ਕੀ ਕਰਨ ਹੁਣ, ਕੰਮ ਵੀ ਜ਼ਰੂਰੀ ਆ। ਉਹ ਦਿੱਲੀ ਗਏ ਹੋਏ ਨੇ, ਬਸ ਆਉਣੇ ਵਾਲੇ ਹੀ ਨੇ। ਫਿਰ ਉਹ ਕਹਿੰਦੇ ਵੀ ਮੇਰਾ ਕੀ ਪਤਾ, ਕਹਿੰਦੇ ਰਸਤੇ 'ਚ ਨਾ ਕਿਤੇ ਜਾਮ ਵਗੈਰਾ ਲੱਗ ਜਾਵੇ ਜਾਂ ਮੈਂ ਲੇਟ ਵੀ ਹੋ ਸਕਦਾ, ਵੀ ਫਿਰ ਮੈਨੂੰ ਡੀਕਦੇ ਡੀਕਦੇ ਕਿਤੇ ਲੇਟ ਨਾ ਹੋ ਜਿਓ। ਵੈਸੇ ਤਾਂ ਗਵੱਈਏ ਨੇ ਜਿਹੜੇ ਉਹ ਬਾਰਾਂ ਵਜੇ ਤੱਕ ਲੱਗੇ ਰਹਿੰਦੇ ਨੇ, ਮੈਨੂੰ ਲੱਗਦਾ ਬਾਰਾਂ, ਹਾਂ ਬਾਰਾਂ ਸਾਢੇ ਬਾਰਾਂ ਵਜੇ ਤੱਕ ਲੱਗੇ ਰਹਿਣਾ ਉਹਨਾਂ ਨੇ। ਤੇ ਫਿਰ ਮੱਥਾ ਜਾਣੀ ਸ਼ਾਮ ਸੱਤ ਕੁ ਵਜੇ ਤੋਂ ਸ਼ੁਰੂ ਹੋ ਜਾਂਦੇ ਨੇ ਟੇਕਣ ਲੱਗ ਜਾਂਦੇ ਨੇ। ਫਿਰ ਉਹ ਦੂਜੀ ਸਾਈਡ ਵਾਲੇ ਵੀ ਸਾਰੇ ਆਉਂਦੇ ਨੇ, ਸਾਰਾ ਪਿੰਡ ਟੇਕਣ ਆਉਂਦਾ ਹੈ ਨਾ। ਤੇ ਬਈ ਛੇਤੀ ਛੇਤੀ ਹੋ ਜਾਓ ਫਰਾਈ, ਟਾਈਮ ਨਾ ਇੰਨਾ ਮੇਰਾ ਲਵਾਓ। ਅੱਜ ਮੇਰਾ ਵਲੌਗ ਬਣਾਉਣ ਨੂੰ ਜੀ ਨਹੀਂ ਕਰਿਆ, ਅੱਜ ਮੈਂ ਰੈਸਟ ਕੀਤੀ ਸੀਗੀ, ਅੱਜ ਮੈਂ ਸੋ ਗਈ। ਅਸੀਂ ਸਹਿਜ ਨੂੰ ਭੇਜ ਕੇ, ਸਹਿਜ ਦੇ ਪਾਪਾ ਗਏ ਤਿੰਨ ਵਜੇ, ਉਹ ਤਿੰਨ ਵਜੇ ਗਏ, ਉਹਨਾਂ ਨੂੰ ਚਾਹ ਬਣਾ ਕੇ, ਚਾਹ ਪੀ ਕੇ ਹਨਾ, ਨਹਾ ਧੋ ਕੇ ਉਹ ਚਲੇ ਗਏ ਸੀਗੇ ਤਿੰਨ ਵਜੇ। ਫਿਰ ਮੈਂ ਤੇ ਅਭਿਜੋਤ, ਫਿਰ ਮੈਂ ਉੱਠੀ, ਫਿਰ ਮੈਂ ਸਹਿਜ ਨੂੰ ਤਿਆਰ ਕੀਤਾ, ਮਤਲਬ ਕਿ ਫਿਰ ਮੈਂ ਉੱਠੀ ਸੀਗੀ ਸਾਢੇ ਪੰਜ ਵਜੇ। ਫਿਰ ਮੈਂ ਸਬਜ਼ੀ ਬਣਾਈ, ਪਨੀਰ ਭੁਰਜੀ ਬਣਾਈ ਸੀਗੀ ਮਾਰਨਿੰਗ ਆਪਾਂ ਨੇ।
ਤੇ ਸਬਜ਼ੀ ਬਣਾਈ। ਫਿਰ ਉਸ ਤੋਂ ਬਾਅਦ ਸਹਿਜ ਦੇ ਪਰਾਂਠੇ ਪੈਕ ਕੀਤੇ, ਨਾਲ ਹੈ ਨਾ ਪਨੀਰ ਭੁਰਜੀ ਸਬਜ਼ੀ ਸੀਗੀ, ਤੇ ਬ੍ਰੇਕਫਾਸਟ ਕਰਵਾਇਆ ਤੇ ਫਿਰ ਸਹਿਜ ਦਾ ਸਿਰ ਵਾਹਿਆ। ਸਹਿਜ ਆਪਣਾ ਰੈਡੀ ਹੋ ਕੇ ਫਿਰ ਸਕੂਲ ਗਈ ਤੇ ਫਿਰ ਮੈਂ ਤੇ ਅਵੀ ਸੋ ਗਏ ਮੈਂ ਤੇ ਅਵੀ ਸੋ ਗਏ। ਫਿਰ ਲਾਈਟ ਚਲੇ ਗਈ ਸੀ, ਮੀਂਹ ਪੈਂਦਾ ਸੀ, ਇੰਨੀ ਠੰਡੀ ਠੰਡੀ ਹਵਾ ਆਵੇ, ਅਸੀਂ ਸੋ ਗਏ। ਅਸੀਂ ਉੱਠੇ ਆ ਫਿਰ ਨੌ ਵਜੇ, ਦੋਨੋਂ ਜਾਣੇ ਮਾਂ ਪੁੱਤ। ਫਿਰ ਨੌ ਵਜੇ ਉੱਠੇ, ਨੌ ਵਜੇ ਉੱਠ ਕੇ ਕੰਮਕਾਰ ਕੀਤੇ। ਫਿਰ ਮੇਰੇ ਕੱਪੜੇ ਧੋਣ ਵਾਲੇ ਸੀਗੇ, ਫਿਰ ਮੈਂ ਕੈਂਸਲ ਕਰਤੇ। ਮੈਂ ਕਿਹਾ ਕੱਲ੍ਹ ਤੇ ਹੀ ਚਲੇ ਗਿਆ ਹੁਣ ਕੰਮ, ਅੱਜ ਨਹੀਂ ਹੁਣ ਮੈਂ ਕਿਹਾ ਧੋਂਦੀ। ਤੇ ਚਲੋ ਜੀ, ਹੁਣ ਤੁਸੀਂ ਬਣੇ ਰਹੋ, ਜਦੋਂ ਹੁਣ ਮੈਂ ਬਣਾਉਂਗੀ ਇਹਨੂੰ ਤਾਂ ਤੁਸੀਂ ਤੁਹਾਨੂੰ ਫੇਰ ਦਿਖਾਉਂਗੀ। ਹੁਣ ਬਸ ਇਹ ਫਰਾਈ ਹੋ ਜਾਵੇ, ਫਰਾਈ ਹੋਣ ਤੋਂ ਬਾਅਦ ਫਿਰ ਆਪਾਂ ਤੜਕਾ ਰੈਡੀ ਕਰਾਂਗੇ। ਫਿਰ ਬਣੇ ਤਾਂ ਤੁਹਾਨੂੰ ਮੈਂ ਫੇਰ ਦਿਖਾਉਣੀ ਆ ਵੀ ਕਿਵੇਂ ਦੀ ਬਣਦੀ ਹੈ ਗ੍ਰੇਵੀ ਵਾਲੀ ਹੈ ਨਾ ਅਰਬੀ। ਮੈਂ ਫਸਟ ਟਾਈਮ ਬਣਾਉਣੀ ਆ, ਮੈਂ ਅੱਗੇ ਕਦੇ ਨਹੀਂ ਬਣਾਈ ਹੈਗੀ। ਮੈਂ ਸੁੱਕੀ ਅਰਬੀ ਜ਼ਰੂਰ ਬਣਾਈ ਆ, ਪਰ ਮੈਂ ਗ੍ਰੇਵੀ ਵਾਲੀ ਅਰਬੀ ਨਹੀਂ ਸੀ ਕਦੇ ਬਣਾਈ, ਬਟ ਇਸ ਵਾਰ ਫਸਟ ਟਾਈਮ ਟਰਾਈ ਕਰਾਂਗੇ ਔਰ ਦੇਖਦੇ ਹਾਂ ਕਿਵੇਂ ਦੀ ਬਣਦੀ ਆ, ਕਿਵੇਂ ਦੀ ਨਹੀਂ ਬਣਦੀ ਹੈਗੀ। ਮੈਂ ਪਾਸ ਹੁੰਦੀ ਹਾਂ ਕਿ ਫੇਲ ਹੁੰਦੀ ਹਾਂ, ਉਹ ਫਿਰ ਖਾ ਕੇ ਦੱਸਣਗੇ। ਸ਼ਾਇਦ ਪਾਪਾ ਨੇ ਹੁਣ ਰੋਟੀ ਖਾਣੀ ਨਹੀਂ, ਉਹ ਕਹਿੰਦੇ ਮੈਂ ਖਾਣੀ ਨਹੀਂ ਹੈਗੀ, ਬਣਾਈ ਨਾ ਮੇਰੀ। ਅਸੀਂ ਰੋਟੀ ਖਾ ਕੇ ਗਏ ਸੀਗੇ ਤਿੰਨੋਂ ਜਾਣੇ, ਅਸੀਂ ਆਪਣੀ ਰੋਟੀ ਪਾਣੀ ਖਾ ਕੇ ਗਏ ਸੀਗੇ। ਤੇ ਬਾਕੀ ਮੇਰੀ ਸਾਰੇ ਰਿਸ਼ਤੇਦਾਰਾਂ ਨੂੰ ਇੱਕੋ ਬੇਨਤੀ ਆ, ਫਿਰ ਭਾਈ ਗੁੱਸਾ ਨਾ ਕਰਿਓ, ਰਿਸ਼ਤੇਦਾਰਾਂ ਨੂੰ ਵੀ ਤੇ ਮੇਰੇ ਵਿਊਅਰਸ ਸਾਰਿਆਂ ਨੂੰ ਵੀ ਭਾਈ ਫੇਰ ਨਾ ਬਾਅਦ ਚੋਂ ਕਿ ਵੀ ਮੇਲੇ ਤੇ ਸਾਨੂੰ ਕਿਹਾ ਨਹੀਂ ਹੈਗਾ। ਸਾਰੇ ਕੰਨ ਖੋਲ ਕੇ ਸੁਣ ਲਓ ਸਿੱਧੇ ਹੋ ਕੇ, ਜਿਨ੍ਹਾਂ ਜਿਨ੍ਹਾਂ ਨੇ ਵੀ ਆਉਣਾ ਆਪਣਾ ਬਾਰਾਂ ਤਰੀਕ ਤੇਰਾਂ ਤਰੀਕ ਨੂੰ ਮੇਲੇ ਤੇ ਜ਼ਰੂਰ ਪਹੁੰਚਿਓ ਸਾਰੇ ਜਾਣੇ। ਬਾਰਾਂ ਔਰ ਤੇਰਾਂ ਦਾ ਮੇਲਾ ਜ਼ਰੂਰ ਆਇਓ, ਕਿਉਂਕਿ ਰਾਤ ਨੂੰ ਤਾਂ ਕੋਈ ਵੀ ਨਹੀਂ ਰਹਿੰਦਾ, ਇੰਨਾ ਕਿਸੇ ਕੋਲ ਟਾਈਮ ਹੈ ਨਹੀਂ ਹੈ ਨਾ, ਕਿਉਂਕਿ ਕੱਲ੍ਹ ਨੂੰ ਤਾਂ ਫਿਰ ਬਲੌਗ ਤੁਹਾਨੂੰ ਮੇਰਾ ਮਿਲੂਗਾ ਹੀ। ਕੱਲ੍ਹ ਨੂੰ ਹੈਗੀਆਂ ਨੇ ਚੌਂਕੀਆਂ, ਕੱਲ੍ਹ ਨੂੰ ਰਾਤ ਦਾ ਮੇਲਾ ਤਾਂ ਅਸੀਂ ਉਹ ਦੇਖਾਂਗੇ, ਤੁਸੀਂ ਦੇਖਣਾ ਤਾਂ ਬਾਰਾਂ ਦਾ ਔਰ ਤੇਰਾਂ ਦਾ ਦੇਖਣ ਜ਼ਰੂਰ ਆ ਜਿਓ, ਫਿਰ ਨਾ ਕਿਹੋ ਸਾਨੂੰ ਕਿਹਾ ਨਹੀਂ। ਇਹ ਖਾਸ ਇਹ ਵਾਰਨਿੰਗ ਹੈ ਇਹ ਰਿਸ਼ਤੇਦਾਰਾਂ ਵਾਸਤੇ, ਇਹ ਰਿਸ਼ਤੇਦਾਰਾਂ ਵਾਸਤੇ ਵਲੌਗ ਆ ਇਹ ਸਪੈਸ਼ਲ ਵੀ ਭਾਈ ਆਪਣਾ ਮੇਲੇ ਤੇ ਜ਼ਰੂਰ ਪਹੁੰਚਿਓ ਸਾਰੇ ਜਾਣੇ। ਚਲੋ ਜੀ, ਹੁਣ ਮੈਂ ਤੁਹਾਨੂੰ ਫੇਰ ਮਿਲਦੀ ਹਾਂ। ਹਾਂਜੀ ਫਰੈਂਡਸ, ਸਬਜ਼ੀ ਨੂੰ ਆਪਾਂ ਤੜਕਾ ਲਾਤਾ ਜੀ। ਹੁਣ ਜਿਹੜੇ ਆਪਣੇ ਭਾਂਡੇ ਨੇ ਹਨਾ, ਇਹਨਾਂ ਨੂੰ ਮਾਂਜ ਲਈਏ। ਰੋਟੀ ਵਾਲੇ ਤਾਂ ਮੈਂ ਮਾਂਜ ਕੇ ਗਈ ਸੀਗੀ, ਰੋਟੀ ਵਾਲਾ ਤਾਂ ਆਪਾਂ ਆਪਣਾ ਕੰਮ ਨਿਬੇੜ ਕੇ ਗਏ ਸੀਗੇ। ਤੇ ਬਸ ਆਹੀ ਨੇ ਹੁਣ ਦੋ ਕੁ ਜਿਹੜੀ ਆਪਾਂ ਸਬਜ਼ੀ ਬਣਾਈ ਆ, ਤੇ ਆਪਣੀ ਸਬਜ਼ੀ ਧਰੀ ਹੋਈ ਆ, ਬਸ ਤੜਕਾ ਲੱਗ ਗਿਆ। ਹੁਣ ਬਸ ਇਹਨੂੰ ਰਝਾਉਣਾ ਹੀ ਆ। ਤੈਂ ਤੇ ਪਾਪਾ ਨੂੰ ਅਜੇ ਕਾਲ ਕਰਨੀ ਆ ਕਿੱਥੇ ਕੁ ਪਹੁੰਚ ਗਏ, ਕਿਉਂਕਿ ਹਜੇ ਗੇਟ ਬਾਹਰੋਂ ਖੁੱਲ੍ਹਾ ਹੀ ਆ, ਜਿੰਦਾ ਨਹੀਂ ਲਾਇਆ। ਤੇ ਉਹ ਮੈਂ ਕਿਹਾ ਆਉਣੇ ਵਾਲੇ ਨੇ, ਤਾਂ ਕਰਕੇ ਨਹੀਂ ਹਜੇ ਲਾਇਆ ਹੈਗਾ।
ਗਰਮੀ ਬਹੁਤ ਹੋਈ ਪਈ ਅੱਜ, ਮੀਂਹ ਨਾਲ ਇੰਨਾ ਪਿਆ, ਇੰਨਾ ਮੀਂਹ ਪਿਆ ਨਾ, ਪਰ ਇੱਕ ਵਾਰ ਤਾਂ ਹੌਲ ਜੇ ਪੈ ਗਏ ਸੀ ਵੀ ਹਾਏ ਰੱਬਾ ਵੀ ਮੇਲਾ ਨਾ ਖਰਾਬ ਕਰ ਹਨਾ, ਵੀ ਮੌਸਮ ਉਹ ਬੱਦਲਵਾਈ ਬਣੀ ਰਹੇ ਪਰ ਧੁੱਪ ਨਾ ਕੱਢ ਤੇ ਨਾਲੇ ਮੀਂਹ ਨਾ ਪਾ ਹਨਾ। ਇੱਕ ਵਾਰ ਤਾਂ ਇੰਨਾ ਮਨ ਜਿਹਾ ਹੋ ਗਿਆ ਵੀ ਹਾਏ ਵੀ ਉਹੀ ਕੰਮ ਹੋ ਗਿਆ ਇਹ ਤਾਂ ਹਨਾ, ਪਰ ਧੁੱਪ ਬਾਅਦ ਵਿੱਚ ਜਿਹੜੀ ਧੁੱਪ ਨਿਕਲੀ ਉਹਨੇ ਚੰਗਿਆੜੇ ਕਰਤੇ। ਜਿੰਨਾ ਮੀਂਹ ਆਇਆ ਸੀ ਨਾ, ਬਹੁਤ ਬੁਰਾ ਹਾਲ ਕਰਤਾ ਧੁੱਪ ਨੇ। ਉਨੀ ਉਹ ਧੁੱਪ ਨਿਕਲੀ ਆ, ਕੜਾਕੇ ਦੀ ਧੁੱਪ ਸੀਗੀ ਪੂਰੀ ਅੱਜ, ਇੰਨੀ ਜ਼ਿਆਦਾ ਬੁਰਾ ਹਾਲ ਕੀਤਾ ਧੁੱਪ ਨੇ। ਮੀਂਹ ਜਿੰਨਾ ਤੇਜ਼ ਮੀਂਹ ਸੀਗਾ ਉਨੀ ਤੇਜ਼ ਧੁੱਪ ਸੀਗੀ, ਦੇਖ ਲਓ ਇੰਨਾ ਬੁਰਾ ਹਾਲ ਸੀ। ਹੁਣ ਬਹੁਤ ਗਰਮੀ ਲੱਗ ਰਹੀ ਹੈ। ਮੱਥਾ ਟੇਕਣ ਗਏ ਪਰ ਭਿੱਜ ਗਈ ਸਹਿਜ, ਕਹਿੰਦੀ ਮੰਮਾ ਇੰਨੀ ਗਰਮੀ। ਕੱਲ੍ਹ ਨੂੰ ਵੀ ਜਾਵਾਂਗੇ, ਕੱਲ੍ਹ ਨੂੰ ਤਾਂ ਬਹੁਤ ਰਸ਼ ਹੋਊਗਾ, ਮਤਲਬ ਸੰਗਤ ਹੋਊਗੀ ਸਾਰੀ, ਰਸ਼ ਨਹੀਂ ਕਹੀਦਾ ਹੁੰਦਾ। ਕੱਲ੍ਹ ਨੂੰ ਤਾਂ ਬਹੁਤ ਜ਼ਿਆਦਾ ਸੰਗਤ ਹੋਊਗੀ, ਕੱਲ੍ਹ ਨੂੰ ਦਿਖਾਵਾਂਗੇ ਤੁਹਾਨੂੰ ਮੇਲਾ ਕੱਲ੍ਹ ਦਾ। ਇੱਕ ਤਾਂ ਐਂ ਹੋ ਜਾਂਦਾ ਮਤਲਬ ਕਿ ਬੰਦਾ ਟੇਕ ਟੇਕ ਕੇ ਮੱਥਾ ਟੇਕ ਟੇਕ ਕੇ ਜਾਈ ਜਾਂਦੇ ਨੇ, ਉੱਥੇ ਸਭ ਨੂੰ ਐਂ ਹੁੰਦਾ ਵੀ ਉੱਥੇ ਸ਼ਾਪਸ ਹੁੰਦੀਆਂ ਨੇ, ਖਾਣਾ ਪੀਣਾ ਹੁੰਦਾ ਹਨਾ, ਤਾਂ ਕਰਕੇ ਉੱਥੇ ਸਾਰੇ ਬੈਠੇ ਰਹਿੰਦੇ ਨੇ। ਤੇ ਉੱਥੇ ਤਾਂ ਪੁੱਛੋ ਨਾ ਤੁਸੀਂ, ਬਹੁਤ ਜ਼ਿਆਦਾ ਸੰਗਤ ਹੁੰਦੀ ਹੈ। ਤੁਹਾਨੂੰ ਤੁਸੀਂ ਬਣੇ ਰਹੋ, ਬਸ ਤੁਹਾਨੂੰ ਮੇਲਾ ਦਿਖਾਵਾਂਗੇ। ਮੇਰੀ ਨਾ ਨੈਕ ਪਤਾ ਨਹੀਂ ਕਿਉਂ ਆਹ ਚੀਜ਼ ਬਲੈਕ ਹੁੰਦੀ ਹੈ ਉਰੇ ਤੋਂ, ਹਮੇਸ਼ਾ ਹੀ ਫੋਨ 'ਚ ਆਉਂਦੀ ਆ, ਵੈਸੇ ਬਲੈਕ ਹੈ ਨਹੀਂ ਗੀ ਇਹ, ਇਹ ਫੋਨ 'ਚ ਪਤਾ ਨਹੀਂ ਕਿਉਂ ਬਲੈਕ ਆਉਂਦੀ ਆ, ਸਮਝ ਤੋਂ ਬਾਹਰ ਆ। ਆ ਦੇਖੋ ਫੋਨ 'ਚ ਪਤਾ ਨਹੀਂ ਕਿਉਂ ਆਹ ਚੀਜ਼ ਬਲੈਕ ਆ ਜਾਂਦੀ ਹੈ, ਜਿਵੇਂ ਉਹ ਪਾਈ ਹੁੰਦੀ ਆ, ਕੋਈ ਚੀਜ਼ ਪਾਈ ਹੁੰਦੀ ਆ, ਫੋਨ 'ਚ ਆਉਂਦੀ ਆ ਹਮੇਸ਼ਾ। ਤਰੀ ਵਾਲੀ ਗ੍ਰੇਵੀ ਵਾਲੀ ਹੈ, ਤਰੀ ਵਾਲੀ ਤਰੀ ਵਾਲੀ ਭਾਈ ਤਰੀ ਵਾਲੀ ਖਾਣੀ ਆ ਅਸੀਂ। ਦੇਖਾਂਗੇ ਅਸੀਂ ਵੀ ਖਾ ਕੇ, ਅਸੀਂ ਕਿ ਪਿੱਛੇ ਰਹੀਏ ਬਾਈ, ਅਸੀਂ ਵੀ ਖਾ ਕੇ ਦੇਖਾਂਗੇ। ਚਲੋ ਉਹਨੂੰ ਬੰਨ ਦੋ ਹੁਣ, ਉਹਨੂੰ ਉਬਾਲੀ ਆਉਣ ਦੋ। ਤੇ ਮੈਂ ਦੇਖੋ ਭਿੱਜੀ ਪਈ ਆ ਤੇ ਬੱਚਾ ਪਾਰਟੀ ਬਸ ਪੈ ਗਈ, ਸਹਿਜ ਤੋਂ ਸੌਂ ਗਈ ਕਿਉਂਕਿ ਸਹਿਜ ਦਾ ਦੁਖਦਾ ਸਿਰ। ਅਭੀ ਜੋਤ ਬਸ ਹੁਣ ਲੱਗਿਆ ਪੈਣ, ਉਹ ਦੇਖੋ ਸਹਿਜ ਤਾਂ ਸੋ ਗਈ, ਉਹ ਕਹਿੰਦੀ ਮੰਮਾ ਮੈਂ ਤਾਂ ਸੌਂਨੀ ਆ। ਅਭੀ ਜੋਤ ਹਲੇ ਪਊਗਾ ਗਾਲਾਂ ਗੂਲਾਂ ਖਾ ਕੇ, ਵੈਸੇ ਇਹ ਪੈ ਜਾਂਦਾ ਪਹਿਲਾਂ, ਜੋ ਪਹਿਲਾਂ ਪੈ ਗਈ। ਤੇ ਚਲੋ ਜੀ ਤੁਹਾਨੂੰ ਹੁਣ ਫੇਰ ਮਿਲਦੀ ਆ, ਸਬਜ਼ੀ ਦਿਖਾਉਂਦੀ ਆ ਤੁਹਾਨੂੰ ਮੈਂ। ਫਰੈਂਡਸ ਲੋ ਜੀ ਗ੍ਰੇਵੀ ਵਾਲੀ ਆਪਣੀ ਬਣ ਗਈ। ਇਹ 'ਚ ਨਾ ਮੈਂ ਥੋੜ੍ਹੀ ਜਿਹੀ ਮਤਲਬ ਕਿ ਇਹਨੂੰ ਥੋੜ੍ਹੀ ਜਿਹੀ ਗ੍ਰੇਵੀ ਹੋਰ ਬਣਾਉਂਗੀ। ਮੈਂ ਅੰਦਰ ਚਲੇ ਗਈ ਸੀ, ਜ਼ਿਆਦਾ ਥੋੜ੍ਹੀ ਜਿਹੀ ਗ੍ਰੇਵੀ ਉਹ ਹੋ ਗਈ ਇਕੱਠੀ ਜਿਹੀ। ਮੈਂ ਨਾ ਇਹਨੂੰ ਸਵੇਰੇ ਥੋੜ੍ਹਾ ਜਿਹਾ ਪਾਣੀ ਪਾ ਕੇ ਰਝਾ ਲੂੰਗੀ। ਸਬਜ਼ੀ ਹੋ ਗਈ ਜੀ ਰੈਡੀ। ਮੈਂ ਥੋੜ੍ਹੀ ਜਿਹੀ ਖਾ ਕੇ ਦੇਖੀ ਸੀਗੀ, ਬਹੁਤ ਟੇਸਟੀ ਬਣੀ ਆ, ਜਮੀ ਜਮੀ।
ਬਹੁਤ ਟੇਸਟੀ ਬਣੀ ਆ ਜੀ ਸਬਜ਼ੀ, ਟੇਸਟੀ ਬਣੀ ਆ। ਤੇ ਸ਼ਾਇਦ ਪਾਪਾ ਨੂੰ ਕਾਲ ਕੀਤੀ ਸੀਗੀ, ਉਹ ਵੀ ਬਸ ਆ ਗਏ। ਮਤਲਬ ਕਿ ਸਾਡੇ ਨਾਲੇ ਪਿੰਡ ਆ ਭੰਬਰੀ, ਨਾਲੇ ਪਿੰਡ ਆ ਸਾਡੇ ਭੰਬਰੀ ਹੈ ਨਾ, ਉੱਥੇ ਆ ਗਏ ਉਹ। ਕਹਿੰਦੇ ਮੈਂ ਆ ਗਿਆ ਬਸ ਨੇੜੇ, ਤੇ ਉੱਥੇ ਤੋਂ ਸਿਰਫ ਪੰਦਰਾਂ ਵੀਹ ਮਿੰਟ ਲੱਗਣਗੇ, ਦਸ ਮਿੰਟ ਪੰਦਰਾਂ ਮਿੰਟ ਖਮਾਣੋ ਦੇ ਕੋਲੇ ਆ ਗਏ। ਖਮਾਣੋ ਨੂੰ ਸਾਨੂੰ ਵੀਹ ਕੁ ਮਿੰਟ ਲੱਗਦੇ ਹੁੰਦੇ ਨੇ। ਤੇ ਮੈਂ ਕਿਹਾ ਉਹਨਾਂ ਟਾਈਮ ਇੱਥੇ ਚੱਕਰ ਕੱਢ ਲੈਂਦੀ ਗੇੜੇ ਹੈ ਨਾ, ਮੇਰੇ ਤੋਂ ਦੋ ਦਿਨ ਹੋ ਗਏ ਯੋਗਾ ਵੀ ਨਹੀਂ ਹੋਇਆ ਹੈਗਾ, ਤੇ ਮੈਂ ਕਿਹਾ ਚਲੋ ਉਹਨਾਂ ਟਾਈਮ ਮੈਂ ਗੇੜੇ ਕੱਢ ਲੈਂਦੀ ਹਾਂ। ਤੇ ਬਾਕੀ ਜੀ ਹੁਣ ਆਪਾਂ ਅੱਜ ਦੇ ਵਲੋਗ ਦਾ ਇੱਥੇ ਹੀ ਐਂਡ ਕਰਦੇ ਹਾਂ। ਮਿਲਾਂਗੇ ਤੁਹਾਨੂੰ ਕੱਲ੍ਹ ਨੂੰ ਮੇਲੇ ਵਾਲੇ ਵਲੋਗ ਦੇ ਨਾਲ। ਜੇ ਤੁਹਾਨੂੰ ਮੇਰਾ ਵਲੋਗ ਵਧੀਆ ਲੱਗਿਆ, ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਔਰ ਲਾਸਟ ਵਾਰ ਫਿਰ ਕਹਿਣ ਲੱਗੀ ਹਾਂ, ਰਿਸ਼ਤੇਦਾਰਾਂ ਲਈ ਵਲੋਗ ਆ ਇਹ, ਵੀ ਸਿੱਧੇ ਹੋ ਕੇ ਭਾਈ ਜਿਹਨਾਂ ਨੇ ਆਉਣਾ ਹੋਇਆ ਆਪਣਾ ਆ ਜਾਇਓ, ਬਾਅਦ 'ਚ ਨਾ ਫਿਰ ਕਿਉਂ ਤੁਸੀਂ ਕਿਹਾ ਨਹੀਂ ਹੈਗਾ। ਹੁਣ ਇਹ ਵਲੋਗ ਵੀ ਮੇਰਾ ਸਬੂਤ ਰਹੂਗਾ ਸਾਰੀ ਜ਼ਿੰਦਗੀ ਲਈ ਵੀ ਦੇਖੋ ਤੁਹਾਨੂੰ ਜੇ ਮੈਨੂੰ ਕੋਈ ਕਹੂਗਾ ਤੁਸੀਂ ਕਿਹੜਾ ਕਿਹਾ, ਵਲੋਗ ਦਿਖਾਊਂਗੀ ਵੀ ਦੇਖੋ ਕਿਹਾ ਕਿ ਨਹੀਂ ਕਿਹਾ। ਚਲੋ ਜੀ, ਅੱਜ ਦੇ ਵਲੋਗ ਦਾ ਹੁਣ ਆਪਾਂ ਇੱਥੇ ਕਰਦੇ ਹਾਂ ਐਂਡ। ਮਿਲਾਂਗੇ ਕੱਲ੍ਹ ਨੂੰ ਤੁਹਾਨੂੰ ਨਿਊ ਵਲੋਗ ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ। ਓਕੇ ਜੀ, bye bye, good night, take care, sweet dreams, bye bye.